ਆਪਾਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਐਕਸੀਡੈਂਟ ਕਾਰਾਂ ਦੇ ਵਿੱਚ ਹੁੰਦੇ ਦੇਖਦੇ ਹਾਂ ਤੇ ਉਹਨਾਂ ਦਾ ਮੇਨ ਕਾਰਨ ਜਦੋਂ ਪਤਾ ਚੱਲਦਾ ਹੈ ਤਾਂ ਕੀ ਹੁੰਦਾ ਹੈ ਕਿ ਡਰਾਈਵਰ ਦੀ ਅੱਖ ਲੱਗ ਗਈ ਸੀ। ਸੋ ਇਸ ਚੀਜ਼ ਦਾ ਹੱਲ ਮੱਧ ਪ੍ਰਦੇਸ਼ ਦੇ ਪੰਜ ਸਟੂਡੈਂਟ ਕੱਢ ਕੇ ਲੈ ਕੇ ਆਏ ਨੇ। ਉਹਨਾਂ ਨੇ ਇਨਵੈਂਸ਼ਨ ਕੀਤੀ ਹੈ ਗਲਾਸਿਸ ਦੀ, ਜਿਸ ਦੇ ਵਿੱਚ ਕਿ ਡਰਾਈਵਰ ਨੂੰ ਗਲਾਸਿਸ ਪਵਾਈਆਂ ਜਾਣਗੀਆਂ ਤੇ ਜੇਕਰ 5 ਸੈਕਿੰਡ ਤੱਕ ਉਸ ਦੀ ਅੱਖ ਬੰਦ ਰਹਿੰਦੀ ਹੈ ਤਾਂ ਅਲਾਰਮ ਵੱਜਣ ਲੱਗ ਜਾਊਗਾ ਅਤੇ ਜੇਕਰ ਫਿਰ ਵੀ ਅੱਖਾਂ ਨਹੀਂ ਖੁੱਲਦੀਆਂ ਅਤੇ 5 ਸੈਕਿੰਡ ਬਾਅਦ ਗੱਡੀ ਹੌਲੀ ਹੋ ਕੇ ਰੁਕ ਜਾਵੇਗੀ। ਕੁਝ ਇਸ ਤਰੀਕੇ ਦਾ ਇਨੀਸ਼ੀਏਟਿਵ ਇਹ ਪੰਜ ਸਟੂਡੈਂਟਸ ਲੈ ਕੇ ਆਏ ਨੇ। ਪਰ ਇਸ ਦੇ ਪ੍ਰਤੀ ਮੇਰੇ ਵੱਲੋਂ ਕੁਝ ਸਵਾਲ ਨੇ ਕਿ ਇੱਕ ਆਈ ਦਾ ਜਿਹੜਾ ਵਿਜ਼ਨ ਆ, ਉਹ ਪੂਰੀ ਤਰ੍ਹਾਂ ਬੰਦ ਹੋ ਰਿਹਾ ਵਾ ਜੇਕਰ IR sensor ਇੱਦਾਂ ਹੀ ਹੁੰਦਾ। ਹਾਂ, ਉਹ ਵੱਖਰੀ ਗੱਲ ਆ, ਜੇਕਰ ਗਲਾਸਿਸ ਦੇ ਵਿੱਚ ਹੀ ਕੋਈ IR sensor ਇੱਦਾਂ ਦੇ ਐਡ ਕੀਤੇ ਜਾਣ ਤਾਂ ਬਹੁਤ ਹੀ ਬਿਹਤਰ ਰਹੂਗਾ। ਅਤੇ ਦੂਜੀ ਗੱਲ, ਆਪਾਂ ਸਭ ਨੂੰ ਪਤਾ ਹੈ ਕਿ ਹਰ ਕੋਈ ਜੇਕਰ ਗੱਡੀ ਦੇ ਵਿੱਚ ਜਾਂਦਾ ਹੈ ਤਾਂ ਆਪਣੀ ਪਰਸਨੈਲਿਟੀ ਨੂੰ ਨਾਲ ਲੈ ਕੇ ਚੱਲਦਾ ਹੈ। ਸੋ ਉਹ ਗਲਾਸਿਸ ਨੂੰ ਇੱਕ ਲੁੱਕ ਦੇ ਮਾਤਰ ਤੇ ਵੀ ਇਗਨੋਰ ਕਰੇਗਾ। ਤੀਜੀ ਗੱਲ, ਇਹਦੇ ਵਿੱਚ ਵਾਇਰ ਹੈ, ਜੇਕਰ ਇਹ ਚੀਜ਼ ਵਾਇਰਲੈਸ ਹੋ ਜਾਵੇ ਤਾਂ ਬਹੁਤ ਹੀ ਬਿਹਤਰ ਹੋਊਗਾ। ਚੌਥੀ ਗੱਲ, ਬਹੁਤ ਸਾਰੇ ਲੋਕ ਇਸ ਨਿਊਜ਼ ਚੈਨਲ ਦੀ ਵੀਡੀਓ ਦੇ ਨੀਚੇ ਕਮੈਂਟ ਕਰ ਰਹੇ ਸੀ ਕਿ ਭੁੱਖੀ ਖਾਓ, ਗੱਡੀ ਚਲਾਓ, ਪਰ ਹਰ ਕੋਈ ਭੁੱਖੀ ਖਾਣ ਵਾਲਾ ਨਹੀਂ ਹੁੰਦਾ। ਬਾਕੀ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ। ਜੇਕਰ ਤੁਹਾਨੂੰ ਵੀ ਕੋਈ ਇਸ ਦੇ ਵਿੱਚ ਖੂਬੀ ਲੱਗੀ ਜਾਂ ਕਮੀ ਲੱਗੀ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਤਾਂ ਕਿ ਕੋਈ ਹੋਰ ਬੰਦਾ ਉਹਨਾਂ ਚੀਜ਼ਾਂ ਨੂੰ ਇੰਪਰੂਵ ਕਰਕੇ ਇੱਦਾਂ ਦਾ ਕੋਈ ਡਿਵਾਈਸ ਲੈ ਕੇ ਆਵੇ। ਤੇ ਬਹੁਤ ਵਧੀਆ ਗੱਲ ਆ ਜੋ ਐਕਸੀਡੈਂਟ ਨੂੰ ਬਚਾਉਣ ਦੇ ਲਈ ਇਹ ਇੱਕ ਇਨਵੈਂਸ਼ਨ ਕੀਤੀ ਹੈ ਇਹਨਾਂ ਸਟੂਡੈਂਟਸ ਨੇ, ਤੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ।